ਚੰਡੀਗੜ੍ਹ ਤੋਂ ਖਬਰ ਹੈ, ਜਿੱਥੇ ਕਿੰਨਰਾਂ ਦੇ ਦੋ ਗੁੱਟਾਂ ਵਿਚਕਾਰ ਝੜਪ ਹੋਈ ਹੈ। ਏਰੀਏ ਨੂੰ ਲੈ ਕੇ ਇਹਨਾਂ ਕਿੰਨਰਾਂ ਦੇ ਗੁੱਟਾਂ ਦੇ ਵਿਚਕਾਰ ਝੜਪ ਹੋਈ। ਤੇਜ਼ਾਬ ਤੇ ਮਿਰਚਾਂ ਦੇ ਨਾਲ ਇਹਨਾਂ ਨੇ ਇੱਕ ਦੂਸਰੇ ਤੇ ਹਮਲਾ ਕੀਤਾ। ਜ਼ਖਮੀਆਂ ਨੂੰ ਸੈਕਟਰ 16 ਦੇ ਸਰਕਾਰੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਪਰ ਹਸਪਤਾਲ ਦੇ ਬਾਹਰ ਵੀ ਕਿੰਨਰਾਂ ਦਾ ਪ੍ਰਦਰਸ਼ਨ ਜਾਰੀ ਹੈ। ਤੇਜ਼ਾਬ ਤੇ ਮਿਰਚਾਂ ਦੇ ਨਾਲ ਹਮਲਾ ਕੀਤਾ ਇਹਨਾਂ ਦੋਨਾਂ ਗੁੱਟਾਂ ਨੇ ਇੱਕ ਦੂਸਰੇ ਤੇ। ਤੇਜ਼ਾਬ ਤੇ ਹਮਲੇ ਦੇ ਨਾਲ ਹਮਲੇ ਦੇ ਵਿੱਚ ਜ਼ਖਮੀ ਹੋਏ ਤੇ ਜ਼ਖਮੀਆਂ ਨੂੰ ਸੈਕਟਰ 16 ਦੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। area ਦੀ ਵੰਡ ਨੂੰ ਲੈ ਕੇ ਝਗੜਾ ਹੋਇਆ ਕਿੰਨਰਾਂ ਦੇ ਦੋ ਗੁੱਟਾਂ ਦੇ ਵਿਚਕਾਰ। ਹੋਰ ਜਾਣਕਾਰੀ ਲਈ ਸਾਡੇ ਨਾਲ ਜੁੜੇ ਨੇ ਸਾਡੀ ਸਹਿਯੋਗੀ ਸ਼ਵੇਤਾ ਸ਼ਰਮਾ। ਸ਼ਵੇਤਾ, ਆਖਿਰ ਕਿਵੇਂ ਹੋਈ ਹੈ ਝੜਪ?
ਨਵਦੀਪ, ਸੈਕਟਰ 39 ਤੇ 50 ਬਾਰੇ ਗੱਲ ਚੱਲ ਰਹੀ ਸੀ ਤੇ ਇੱਕ ਜਿਹੜਾ ਗੁੱਟ ਹੈ ਕਿੰਨਰਾਂ ਦਾ, ਉਹ ਕਹਿੰਦਾ ਕਿ ਉਹ area, ਉਸ area ਵਿੱਚ ਉਹ ਲੋਕ ਜਾਣਗੇ, ਜਦਕਿ ਦੂਜਾ ਜਿਹੜਾ ਗੁੱਟ ਹੈ ਉਹ ਕਾਫੀ ਅੜਿੱਗ ਸੀਗਾ ਤੇ ਵਾਰ-ਵਾਰ ਇਹ ਕਹਿ ਰਿਹਾ ਸੀ ਕਿ ਉਹ area ਉਹਨਾਂ ਦਾ ਹੈ। ਇਸ ਦੇ ਚਲਦੇ ਜਿਹੜੀ ਲੜਾਈ ਹੈ ਹੋਈ ਤੇ 11 ਤੇ 15 ਦੇ ਚੌਂਕ ਤੇ ਲੜਾਈ ਹੋਈ ਹੈ, ਜਿਸ ਵਿੱਚ ਇੱਕ ਗੁੱਟ ਨੇ ਐਸਿਡ ਤੇ ਤੇਜ਼ਾਬ ਤੇ ਮਿਰਚੀ ਨਾਲ ਵਾਰ ਕੀਤਾ ਤੇ ਘਾਇਲਾਂ ਨੂੰ ਸੈਕਟਰ 16 ਦੇ ਸਰਕਾਰੀ ਹਸਪਤਾਲ ਵਿੱਚ ਭਰਤੀ ਕਰਾਇਆ ਗਿਆ।